ਇਹਦੇ ਵਿੱਚ ਆਪਣਾ ਕੋਰੀਐਂਡਰ। ਸੋ ਜਿੱਦਾਂ ਕਿ ਤੁਹਾਨੂੰ ਪਤਾ ਹੈ, ਤਿੰਨ ਬੇਸਿਕ ਚੀਜ਼ਾਂ ਹੀ ਐਨਫ ਹੁੰਦੀਆਂ, ਇਹੀ ਸਾਰਾ ਕੰਮ ਕਰ ਦਿੰਦੀਆਂ ਨੇ ਭੇਲ ਬਣਾਉਣ ਦੇ ਵਿੱਚ। ਸੋ ਤੁਹਾਨੂੰ ਬਹੁਤੇ ਇੰਗਰੀਡੀਐਂਟਸ ਨਹੀਂ ਚਾਹੀਦੇ ਹੁੰਦੇ, ਬਟ ਸਟਿਲ ਜੇ ਤੁਸੀਂ ਐਡ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚ ਚਟਨੀ ਵੀ ਐਡ ਕਰ ਸਕਦੇ ਹੋ, ਜੋ ਕਿ ਅਸੀਂ ਨਹੀਂ ਕੀਤੀ ਆ, ਸਾਨੂੰ ਨਹੀਂ ਪਰਸਨਲੀ ਵਧੀਆ ਲੱਗਦੀ। ਸੋ ਹੁਣ ਐਡ ਕਰਾਂਗੇ ਆਪਾਂ ਇਹਦੇ ਵਿੱਚ ਸੇਵ। ਜਿਹੜਾ ਆਪਣਾ ਮਿਕਸਚਰ ਹੈ, ਉਹਦੇ ਵਿੱਚ ਆਪਾਂ ਐਡ ਕਰ ਦਾਂਗੇ। ਕੁਆਂਟੀਟੀ ਜਿੰਨੀ ਤੁਹਾਨੂੰ ਚਾਹੀਦੀ ਹੈ, ਉਸ ਦੇ ਅਕੋਰਡਿੰਗ ਸੇਵ ਐਡ ਹੋ ਗਈ ਆ। ਹੁਣ ਅਸੀਂ ਇਹਨੂੰ ਕਰਾਂਗੇ mix, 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 mix. ਸੋ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਮਿਕਸ ਕਰ ਲੈਣਾ, ਮੇਕ ਸ਼ੋਰ ਕਰਨਾ ਕਿ ਸਭ ਕੁਝ ਚੰਗੀ ਤਰ੍ਹਾਂ ਦੇ ਨਾਲ ਮਿਕਸ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਅਸੀਂ ਮਿਕਸ ਕਰ ਲਿਆ ਹੈ off the off the camera. ਸੋ ਹੁਣ ਆਪਣੇ ਲਾਸਟ ਟੂ ਇੰਗਰੀਡੀਐਂਟਸ ਰਹਿ ਗਏ ਨੇ, ਇੱਕ ਹੈਗਾ ਲੈਮਨ। ਸਭ ਤੋਂ ਪਹਿਲਾਂ ਆਪਾਂ ਐਡ ਕਰਾਂਗੇ ਲੈਮਨ। ਤੁਹਾਨੂੰ ਜਿੰਨਾ ਖੱਟਾ ਚਾਹੀਦਾ, ਉਸ ਦੇ ਅਕੋਰਡਿੰਗ ਐਡ ਕਰਿਓ। ਐਂਡ then add ਕਰਾਂਗੇ ਆਪਣਾ ਫੇਵਰੇਟ ਇੰਗਰੀਡੀਐਂਟ ਚਾਟ ਮਸਾਲਾ, ਜਿਹਨੇ ਇਹਦਾ ਸਾਰਾ ਸਵਾਦ ਬਣਾ ਦੇਣਾ ਆ। ਸੋ ਇਹ ਵੀ ਤੁਸੀਂ ਸਵਾਦ ਦੇ ਅਨੁਸਾਰ ਹੀ ਪਾਇਓ, ਜਿੰਨਾ ਤੁਹਾਨੂੰ ਵਧੀਆ ਲੱਗਦਾ। ਹਾਂਜੀ, ਤੇ ਹੋ ਹਾਂਜੀ ਤੇ ਰੈਡੀ ਹੋ ਚੁੱਕੀ ਹੈ ਬਹੁਤ ਹੀ ਸਵਾਦ, ਮੂੰਹ 'ਚੋਂ ਮੇਰੇ ਆਲਰੇਡੀ ਪਾਣੀ ਆ ਰਿਹਾ ਆ, ਬਹੁਤ ਹੀ ਸਵਾਦ ਭੇਲਪੁਰੀ। ਬਹੁਤ ਹੀ ਈਜ਼ੀ ਸੀ, ਬਹੁਤ ਹੀ ਕੁਇਕ ਰੈਸਿਪੀ ਸੀ, ਦੋ ਤਿੰਨ ਮਿੰਟਾਂ ਵਿੱਚ ਬਣ ਕੇ ਰੈਡੀ ਹੋ ਜਾਂਦੀ ਆ। ਐਂਡ ਕਦੀ ਸ਼ਾਮ ਨੂੰ ਸਨੈਕ ਖਾਣ ਦਾ ਜੀ ਕਰਦਾ ਤਾਂ ਵੀ ਤੁਸੀਂ ਬਣਾ ਸਕਦੇ ਹੋ। ਬਹੁਤ ਹੀ ਈਜ਼ੀ ਰੈਸਿਪੀ ਹੈ। ਤੁਸੀਂ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਮੈਂ ਤਾਂ ਬਹੁਤ ਕੁਇਕਲੀ ਬਣਾਈ ਆ, ਤਾਂ ਤੁਸੀਂ ਦੱਸਿਓ ਤੁਸੀਂ ਕਿੱਦਾਂ ਬਣਾਈ। ਤੁਸੀਂ ਜੇ ਐਦਾਂ ਹੀ ਬਣਾਈ ਤਾਂ ਤੁਸੀਂ ਇੰਜੋਏ ਕੀਤੀ। So thank you for watching my video, it was a quick one. So ਐਦਾਂ ਹੀ ਅਸੀਂ ਇੱਕ ਹੋਰ ਈਜ਼ੀ ਜਿਹੀ ਰੈਸਿਪੀ ਲੈ ਕੇ ਫੇਰ ਮਿਲਾਂਗੇ ਤੁਹਾਨੂੰ। ਟਿਲ then ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਇੰਜੋਏ।